ਹਾਂਜੀ ਰਾਮਪੁਰਾ ਸ਼ਹਿਰ ਵਾਲਿਓ, ਕੀ ਹਾਲ ਚਾਲ ਆ? ਅੱਜ ਆਪਾਂ ਖੜੇ ਆ ਰਾਮਪੁਰੇ ਚ ਮੇਨ ਚੌਂਕ ਦੇ ਵਿੱਚ। ਬਾਈ ਇੱਥੇ ਇੱਕ ਹਰਜੀ ਮੋਬਾਈਲ ਵਾਲੇ ਦੁਕਾਨ ਆ ਯਾਰ। ਬਾਈ ਇੰਨੀਆਂ ਸੇਲਾਂ ਰੱਖੀਆਂ ਇਹਨਾਂ ਨੇ, ਕੀ ਦੱਸਾਂ ਹੁਣ ਤੁਹਾਨੂੰ। ਆਇਓ ਹੁਣ ਬਸ ਤੁਹਾਨੂੰ ਲੈ ਕੇ ਚੱਲਦੇ ਆ। ਨਹੀਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।
ਹੋਰ ਜੀ?
ਬਾਈ ਯਾਰ ਕੀ ਸੇਲਾਂ ਲਾ ਰੱਖੀਆਂ ਯਾਰ ਆਪਾਂ ਨੇ ਬਾਈ ਨਾ?
ਆਪਣੇ ਆਫਰਾਂ ਹੀ ਬਹੁਤ ਲਾਈਆਂ ਹੋਈਆਂ ਵੀਰੇ। ਆਪਾਂ ਤਾਂ ਐ ਲਾ ਲਓ ਇੱਕ ਮਹੀਨਾ ਹੋ ਗਿਆ ਸੀ ਆਪਾਂ ਨੂੰ ਅਸੈਸਰੀ ਦੀਆਂ ਸੇਲਾਂ ਲਾਈ ਜਾਂਦੇ ਨੂੰ।
ਅੱਛਾ।
ਹੁਣ ਆਫਰ ਆਪਾਂ ਮੋਬਾਈਲਾਂ ਤੇ ਪਹਿਲਾਂ ਵੀ ਲੱਗੀਆਂ ਹੋਈਆਂ ਸੀ, ਹੁਣ ਸਾਰੇ ਮੋਬਾਈਲਾਂ ਤੇ ਹੀ ਕਰਤੀਆਂ।
ਉਹ ਸਾਰਿਆਂ ਦੇ?
ਸਾਰਿਆਂ ਦੇ ਟੋਟਲ ਜਿੰਨੀ ਮੋਬਾਈਲ ਲਾਈਨ ਦੇ, ਵੈਸੇ ਜਿੰਨੀ ਮੋਬਾਈਲ ਲਾਈਨ ਦੀ ਅਸੈਸਰੀ ਆਉਂਦੀ ਹੈ ਆਪਣੇ ਕੋਲੇ, ਸਾਰੀਆਂ ਤੇ ਟੋਟਲੀ ਸੇਲਾਂ ਵੀਰੇ, ਆਫਰ ਹੀ ਆਫਰ ਹੈ ਸਾਰਿਆਂ ਦੇ। ਜਿੰਨੀ ਮੋਬਾਈਲ ਦੀ ਅਸੈਸਰੀ ਆਉਂਦੀ ਹੈ, ਜਿੰਨੀ ਰਿਪੇਅਰ ਹੁੰਦੀ ਹੈ, ਹਰ ਇੱਕ ਆਈਟਮ ਤੇ ਕੁੱਲ ਚੀਜ਼ ਤੇ ਆਫਰ ਹੈਗੀ, ਕੁੱਲ ਚੀਜ਼ ਤੇ ਆਫਰ। ਜਿਵੇਂ ਹੁਣ ਇੱਧਰ ਆ ਜਾਓ, ਆਹ ਚੀਜ਼ ਦੇਖੋ ਜੀ, Y19 set ਆਪਣੀ ਪਹਿਲਾਂ ਹੀ ਆਫਰ ਲੱਗੀ ਵੀ ਸੀ ਇਹ ਤੇ ਬਾਈ ਜੀ।
ਹਾਂਜੀ ਹਾਂਜੀ।
ਇਹ ਐ ਲਾ ਲਓ ਵੀ 8000 ਰੁਪਏ ਰੇਟ ਹੈ।
ਠੀਕ ਹੈ ਜੀ।
ਸਿਰਫ 7400 ਰੁਪਏ ਦਾ।
ਠੀਕ ਹੈ ਜੀ।
ਆਪਣੇ ਕੋਲ ਹੀ ਮਿਲੂ ਰੇਟ ਵੀਰੇ ਇਹ। ਰੇਟ ਨਹੀਂ ਬਹੁਤ ਉੱਚੇ ਉੱਚੇ ਵਿਕੀ ਜਾਂਦੇ ਇਹ ਮਾਡਲ।
ਕੀ ਬਾਤ ਹੈ ਜੀ।
ਦੁਬਾਰਾ ਨੋਟ ਕਰ ਲਿਓ, 8000 ਰੁਪਏ ਦਾ ਵਿਕਦਾ ਬਾਈ ਜੀ ਮਾਡਲ, ਆਪਣੇ ਕੋਲ 7400 ਰੁਪਏ ਦਾ ਮਿਲੂਗਾ। ਆਹ ਚੈੱਕ ਕਰੋ ਜੀ।
ਬਾਈ ਯਾਰ 7400 ਰੁਪਏ ਚ ਲੈ ਐਡਾ ਵਧੀਆ ਫੋਨ ਕੌਣ ਦਿੰਦਾ ਯਾਰ ਅੱਜ ਦੇ ਜ਼ਮਾਨੇ 'ਚ। ਹੋਰ ਬਾਈ, ਹੋਰ ਕੀ ਕੁਛ ਆਪਣੇ ਕੋਲ?
ਹੋਰ ਅੱਗੇ ਆ ਜਾਓ।
ਮਤਲਬ ਕਿ ਇਹ Vivo company ਦਾ ਸਭ ਤੋਂ ਸਸਤਾ ਫੋਨ ਹੈ ਇਹ।
ਇੱਕ ਗੱਲ ਬਾਈ ਮੈਂ ਹੋਰ ਦੱਸ ਦਿੰਦਾ, ਜਿੰਨੇ ਅਸੀਂ ਫੋਨ ਦਿਖਾਵਾਂਗੇ ਸਾਰੇ ਫਰੈਸ਼ ਹੋਣਗੇ, ਡਿਸਟ੍ਰੀਬਿਊਟਰ ਦੇ ਹੋਣਗੇ, ਬਿਨਾ ਬਿੱਲ ਤੋਂ ਕੋਈ ਮਾਲ ਨਹੀਂ ਮਿਲੂਗਾ ਸਾਡੇ ਕੋਲੇ। ਸਾਰਾ GST bill ਨਾਲ ਮਾਲ ਮਿਲੂਗਾ, ਕੋਈ ਵੀ ਮਾਲ ਬਿਨਾ ਬਿੱਲ ਤੋਂ ਨਹੀਂ ਮਿਲੂਗਾ, ਇਹ ਵੀ ਗੱਲ ਨਾਲ ਹੈ ਕਿਉਂਕਿ ਇਹ ਹਾਂ, ਸਾਰਾ GST bill, ਕਿਉਂਕਿ ਬਿਨਾ GST bill ਤੋਂ ਮਿਲੀ ਜਾਂਦੇ ਮਾਲ।
ਬਿੱਲ ਦੇ ਨਾਲ।
ਦੂਜਾ ਨੰਬਰ ਜਿਹੜੀ ਗੱਲ ਹੈ ਨਾ ਜੀ, ਆਨਲਾਈਨ ਦਾ ਮਾਲ ਬਹੁਤ ਵਿਕੀ ਜਾਂਦਾ ਹੈਗਾ, ਆਪਣੇ ਕੋਲ ਸਾਰਾ ਫਰੈਸ਼ ਸਟਾਕ ਮਿਲੂਗਾ ਜਿਹੜਾ ਮਰਜ਼ੀ, ਤੇ ਨਾਲੇ ਆਨਲਾਈਨ ਨਾਲੋਂ ਵੀ ਰੇਟ ਘੱਟ, ਬਾਜ਼ਾਰ ਨਾਲੋਂ ਵੀ ਰੇਟ ਘੱਟ। ਜਿਹੜਾ ਮਰਜ਼ੀ ਮਾਡਲ ਲਿਓ, ਜਿਹੜਾ ਮਰਜ਼ੀ ਦਾ ਰੇਟ ਪੁੱਛ ਲਓ ਸਾਡੇ ਤੋਂ।
ਨਾਲੇ ਪੱਕਾ GST bill.
ਪੱਕਾ GST bill. ਹੁਣ ਜਿਵੇਂ ਆ Y19 5G model ਆਉਂਦਾ ਹੈਗਾ, ਇਹਦਾ 11,000 ਰੁਪਏ ਰੇਟ ਹੈ, MOP ਹੈ, DP 10,500 ਹੈ, ਇਦੋਂ ਘੱਟ ਵਿਕਦਾ ਨਹੀਂ।
ਠੀਕ ਹੈ ਜੀ।
ਆਪਣੇ ਕੋਲੇ 9700 ਰੁਪਏ ਦਾ 5G model, ਨਾਲੇ Vivo ਦਾ, ਚੈੱਕ ਕਰ ਲਓ, ਮਾਡਲ ਬਹੁਤ ਸ਼ਾਨਦਾਰ ਹੈਗਾ।
ਤਾਂ ਰਾਮਪੁਰੇ ਵਾਲਿਓ ਦੇਖ ਲਓ ਭਾਈ, ਸਭ ਤੋਂ ਸਸਤੀਆਂ ਸੇਲਾਂ ਲਾਤੀਆਂ ਆਪਣੇ ਹਰਜੀਤ ਟਰੇਡਿੰਗ ਕੰਪਨੀ ਵਾਲੇ ਨੇ, ਮੇਨ ਭਗਤ ਸਿੰਘ ਚੌਂਕ।
ਮੇਨ ਭਗਤ ਸਿੰਘ ਚੌਂਕ 'ਚ, ਨਾਲੇ ਰਾਮਪੁਰਾ ਫੂਲ ਦੀ ਸਭ ਤੋਂ ਸਸਤੀ ਦੁਕਾਨ ਆ ਬਈ ਯਾਰ, ਆ ਕੇ ਛੇਤੀ ਛੇਤੀ ਵਿਜ਼ਿਟ ਕਰੋ। ਤੇ ਹੋਰ ਬਾਈ, ਹੋਰ ਕੀ ਕੁਛ ਆ?
ਹੋਰ ਅੱਗੇ ਆ ਜਾਓ, ਇਹਦਾ ਮਾਡਲ ਹੀ ਆਪਾਂ Vivo ਦੇ ਸਾਰੇ ਪਹਿਲਾਂ ਮਾਡਲ ਦਿਖਾਵਾਂਗੇ, ਫਿਰ Oppo ਦੇ, ਫਿਰ Samsung ਦੇ, ਨਾਲ ਰੇਟ ਦਵਾਂਗੇ ਬਾਈ ਜੀ, ਵੀ ਇਹ ਗੱਲ ਨਹੀਂ ਹੈਗੀ ਕਿਸੇ ਨੂੰ ਆਪਾਂ ਰੇਟ ਨਹੀਂ ਦਿੰਦੇ। Y29 model ਜਿਹੜਾ 5G model ਆਉਂਦਾ ਇਹਦਾ 14,500 ਰੇਟ ਹੈ ਇਹਦਾ, ਆਪਣੀ ਦੁਕਾਨ ਦਾ ਰੇਟ 13,100 ਰੁਪਿਆ।
ਲੈ।
5G model check ਕਰਾਓ ਜੀ ਇਹ ਵੀ।
5G model ਆ।
5G model Y29, ਗੱਪ ਗੁੱਪ ਕੋਈ ਨਹੀਂ ਬਾਈ ਜੀ।
ਗੱਪ ਗੱਪ ਨਾ ਮਾਰੀ ਬਈ, ਬਾਅਦ ਚ ਲੋਕ ਆ ਜਾਣ।
ਨਾ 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 ਨਾ। ਜਿੰਨੇ ਰੇਟ ਦਿੱਤੇ ਬਾਈ, ਇਹ ਨਹੀਂ ਪਹਿਲਾਂ ਵੀਡੀਓ ਚ ਕੀ ਹੋਇਆ ਬਾਈ, ਕਿਸੇ ਨੇ ਰੇਟ ਪਾਤਾ ਮੰਨ ਲਓ 1100 ਰੁਪਿਆ ਸਾਡੀ ਵੀਡੀਓ ਦੇਖ ਕੇ, ਅਗਲੇ ਦਿਨ ਹੀ 1200 ਪਾਤਾ।
ਠੀਕ ਹੈ ਜੀ।
ਅਸੀਂ ਜਿਹੜੇ ਰੇਟ ਪਾਏ ਆ ਅੱਜ ਤੱਕ ਉਵੇਂ ਹੀ ਖੜੇ ਆ, ਤੇ ਐਂ ਚੱਲੀ ਜਾਊਗਾ ਕੰਮ, ਜਿਵੇਂ ਰੇਟ ਪਾਤੇ ਉਵੇਂ ਹੀ ਚੱਲਣਗੇ। ਹਾਂ, ਜੇ ਕੋਈ ਕੰਪਨੀ ਦੀ ਸਕੀਮ ਆਉਂਦੀ ਹੈ, ਰੇਟ ਘਟਦਾ ਹੈ, ਕੋਈ ਕੈਸ਼ਬੈਕ ਆਉਂਦਾ ਹੈ, ਉਹ ਤੁਹਾਨੂੰ ਸਾਰਾ ਅਲੱਗ ਤੋਂ ਮਿਲੂਗਾ। ਅਸੀਂ ਪਹਿਲਾਂ ਵੀ ਦਿੱਤਾ ਵੀਡੀਓ 'ਚ ਤੇ ਹੁਣ ਵੀ ਕਹਿ ਰਹੇ ਹਾਂ, ਉਵੇਂ ਕੈਸ਼ਬੈਕ ਸਾਰਾ ਮਿਲੂਗਾ, ਸਾਰੇ ਮਾਡਲਾਂ ਤੇ ਮਿਲੂ ਜਿਵੇਂ ਕੰਪਨੀ ਦਿੰਦੀ ਹੈ, ਕਿਉਂਕਿ ਕੰਪਨੀ ਦਾ ਮਾਲ ਵੇਚਦੇ ਆ, ਆਨਲਾਈਨ ਦਾ ਕੋਈ ਨਹੀਂ। ਦੂਜਾ ਨੰਬਰ ਅੱਗੇ ਮਾਡਲ ਆ ਜਾਓ ਜੀ, ਆ Y39 5G model, Y39 5G model 15,700 ਰੁਪਏ ਦਾ ਦਵਾਂਗੇ ਬਾਈ ਜੀ ਰੇਟ। 17,000 ਰੁਪਏ ਦਾ ਰੇਟ ਆ ਬਾਜ਼ਾਰ ਦਾ, 17-17,000 ਰੁਪਏ ਦੇ ਵਿਕਦੇ ਆ, 15,700 ਆਪਾਂ ਦਵਾਂਗੇ ਬਾਈ ਇਹ।
With GST bill.
With GST bill, ਕੋਈ ਵੀ ਮਾਡਲ ਬਿਨਾਂ GST bill ਤੋਂ ਨਹੀਂ ਹੈਗਾ।
ਨਾਲ ਸਾਰੇ 5G।
ਸਾਰੇ 5G model, ਕੱਲਾ ਜਿਹੜਾ 7400 ਵਾਲਾ 4G model ਹੈਗਾ ਇਹ।
ਠੀਕ ਹੈ ਜੀ। ਹੋਰ ਬਾਈ?
ਅੱਗੇ ਆ ਜਾਓ ਜੀ, Y400 Pro model, ਬਿਲਕੁਲ ਲੇਟੈਸਟ ਮਾਡਲ ਆਇਆ Vivo ਦਾ, ਬਿਲਕੁਲ ਲੇਟੈਸਟ ਮਾਡਲ ਆਇਆ ਹੈਗਾ।
Vivo ਦਾ।
27,000 ਰੁਪਏ DP ਹੈ, 26,000 ਰੁਪਏ ਤੋਂ ਘੱਟੋ ਘੱਟ ਵਿਕਦਾ ਹੈ। ਆਪਣਾ ਰੇਟ 25,000 ਰੁਪਇਆ, ਨਾਲ 2000 ਰੁਪਏ ਕੈਸ਼ਬੈਕ ਹੈ ਤੇ ਅਲੱਗ ਤੋਂ, ਮਤਲਬ 23,000 ਦਾ ਰਹਿ ਜਾਂਦਾ ਕਾਰਡ ਤੇ 2000 ਰੁਪਏ ਕੈਸ਼ਬੈਕ ਵੱਖਰਾ ਹੈਗਾ।
ਤਾਂ ਦੋਸਤੋ ਦੇਖ ਲਓ, ਕੈਸ਼ਬੈਕ ਕੋਈ ਵੀ ਦੁਕਾਨ ਵਾਲਾ ਨਹੀਂ ਦਿੰਦਾਗਾ।
ਇਹ ਚੀਜ਼ ਚੈੱਕ ਕਰ ਲਓ ਜਰੂਰ।
ਤੇ ਬਾਈ ਯਾਰ ਦੇਖ ਲਓ ਹੁਣ ਕੈਸ਼ਬੈਕ ਇੰਨਾ ਕੌਣ ਦਿੰਦਾਗਾ? 27,000 ਦਾ ਪਹਿਲਾਂ ਮਿਲੀ ਜਾਂਦਾ, ਤੁਹਾਨੂੰ 25,000 ਦਾ ਦੇਤਾ, ਉਤੋਂ ਵੀ 2000 ਦਾ ਕੈਸ਼ਬੈਕ। ਹੋਰ ਬਾਈ ਅੱਗੇ ਦੱਸ ਯਾਰ।
ਅੱਗੇ Oppo ਤੇ ਆ ਜਾਓ ਬਾਈ ਜੀ, ਇਹਦੇ ਮਾਡਲ ਹੋਰ ਵੀ ਅੱਗੇ ਜਿਵੇਂ ਵੇਰੀਐਂਟ ਉਹ ਵੀ ਅਲੱਗ ਤੋਂ ਅਲੱਗ, ਜਿਹੜੇ ਮਰਜ਼ੀ ਰੇਟ ਸਾਨੂੰ WhatsApp ਤੇ ਪੁੱਛ ਲਓ, ਸਾਡਾ ਨੰਬਰ ਅਸੀਂ ਮੈਂਸ਼ਨ ਕਰਾਂਗੇ, WhatsApp ਤੇ ਪੁੱਛੋ ਜਿਹੜਾ ਮਰਜ਼ੀ ਨੰਬਰ, ਠੀਕ ਹੈ। ਜਿਹੜੇ ਮਰਜ਼ੀ ਮਾਡਲ ਦਾ ਨੰਬਰ ਪਾਉਂਗੇ ਤੁਸੀਂ, ਉਹਦਾ ਰੇਟ ਅਸੀਂ WhatsApp ਤੇ ਤੁਹਾਨੂੰ ਦੱਸਾਂਗੇ। ਅੱਗੇ Oppo ਤੇ ਆ ਜਾਓ, Oppo ਦਾ A3X model, A3X model ਬਾਈ 9000 ਰੁਪਏ ਦਾ ਵਿਕਦਾ ਘੱਟੋ ਘੱਟ ਰੇਟ ਇਹ।
A3X model. ਠੀਕ ਆ।
ਆਪਣਾ ਰੇਟ 7950 ਰੁਪਏ ਬਾਈ ਜੀ, 7950 ਰੁਪਏ ਸਿਰਫ।
7900 ਰੁਪਏ ਬਸ।
ਮੈਂ ਕਿਹਾ ਤੁਸੀਂ ਰੇਟ 9000 ਤੋਂ ਘੱਟ ਵਿਕਦਾ ਨਹੀਂ ਇਹ, ਤੁਸੀਂ ਚੈੱਕ ਕਰਾਓ ਬਾਜ਼ਾਰ ਦਾ ਰੇਟ ਪਤਾ ਕਰਿਓ ਨਾਲੇ।
ਠੀਕ ਆ ਬਾਈ। ਬਾਈ ਯਾਰ 7900 ਚ ਐਡਾ ਵਧੀਆ ਫੋਨ ਕੌਣ ਦੇ, ਨਾਲੇ Oppo company ਦਾ ਸਭ।
ਵਿਦ GST bill ਹੈ, ਇਹ ਵੀ ਧਿਆਨ ਚ, ਵਿਦ GST bill.
ਹਾਂ ਬਾਈ, With GST bill ਆ। ਹੋਰ ਬਾਈ, ਹੋਰ ਅੱਗੇ ਆ ਜਾਓ।
ਹੋਰ ਅੱਗੇ ਆ ਜਾਓ ਜੀ, A5X model, ਜਿਹਦਾ ਰੇਟ 14,000 DP ਹੈ, ਵੇਚਣ ਦਾ ਰੇਟ ਕਹਿੰਦਾ ਜਿਹਨੂੰ 13.5 ਵੀ ਵਿਕੀ ਜਾਂਦਾ ਹੋਊ, 13,000 ਰੁਪਏ ਵਿਕੀ ਜਾਂਦਾ ਹੋਊਗਾ।
ਠੀਕ ਆ। ਅੱਛਾ,
ਆਪਣਾ ਰੇਟ ਆਫਰ ਚ 12,000 ਰੁਪਇਆ ਇਸ ਮਾਡਲ ਦਾ, ਤੁਸੀਂ ਚੈੱਕ ਕਰਾਓ ਜੀ ਮਾਡਲ।
13,000 ਤੋਂ 12,000,
ਆਪਣਾ ਰੇਟ 12,000 ਰੁਪਇਆ, ਉਹ ਇਹ ਨਾਲੋਂ 14,000 ਤੋਂ ਲੈ ਕੇ 13 ਵੀ ਵਿਕੀ ਜਾਂਦਾ ਹੈਗਾ, ਆਪਾਂ 12,000 ਚ ਦੇਵਾਂਗੇ ਸਾਰੇ ਕਸਟਮਰ ਨੂੰ।
ਇੰਨਾ ਸਸਤਾ ਬਾਈ।
ਬਾਈ ਸਪੋਰਟ ਹੀ ਇੰਨੀ ਦਿੱਤੀ ਹੈ ਤੁਹਾਡੇ ਕਸਟਮਰ ਨੇ ਸਾਰਿਆਂ ਨੇ, ਸਾਡੇ ਕਸਟਮਰ ਨੇ ਵੀ, ਤੁਸੀਂ ਇੰਨਾ ਉਹਨਾਂ ਨੂੰ ਪਿਆਰ ਦਿੱਤਾ, ਉਹਨਾਂ ਨੇ ਸਾਨੂੰ ਪਿਆਰ ਦਿੱਤਾ।
ਤਾਂ ਦੋਸਤੋ ਤੁਸੀਂ ਦੇਖੋ ਵੀ ਸਾਡੇ ਕਸਟਮਰਾਂ ਨੇ ਸਾਨੂੰ ਇੰਨੀ ਸਪੋਰਟ ਦਿੱਤੀ, ਇਸ ਲਈ ਜਿਹੜੀ ਵੀ ਤੁਸੀਂ ਸਾਨੂੰ ਕਸਟਮਰ ਨੇ ਸਪੋਰਟ ਦਿੱਤੀ ਆ, ਉਸ ਦੇ ਨਾਲ ਅਸੀਂ ਤੁਹਾਨੂੰ ਸੈਟਾਂ ਦੇ ਵਿੱਚ ਹੀ ਕੰਸੈਸ਼ਨ ਦੇ ਰਹੇ ਹਾਂ ਆਪਣੇ ਵੱਲੋਂ। ਤਾਂ ਤੁਸੀਂ ਜਦੋਂ ਵੀ ਮਰਜ਼ੀ ਆਓ, ਆਪਣੀ ਦੁਕਾਨ ਤੇ ਵਿਜ਼ਿਟ ਕਰੋ, ਵਿਦ GST bill ਜ਼ਰੂਰ ਦੇਵਾਂਗੇ ਅਸੀਂ। ਅਸੀਂ ਨਹੀਂ ਕੋਈ ਕਹਿੰਦੇ ਵੀ ਅਸੀਂ ਸਾਡਾ ਪਹਿਲਾਂ ਚੱਲਿਆ ਹੋਇਆ ਜਾਂ ਜੋ ਵੀ ਹੈ, ਸਾਡਾ ਕਿਸੇ ਨਾਲ ਕੋਈ ਉਹ ਨਹੀਂ ਹੈ। ਅਸੀਂ ਆਪਦੀ ਦੁਕਾਨ ਦਾ GST bill ਜ਼ਰੂਰ ਦੇਵਾਂਗੇ।
ਬਾਈ ਇਹ ਚ ਮੇਨ ਪਤਾ ਕੀ ਗੱਲ ਹੋਈ ਜਾਂਦੀ ਹੈਗੀ, ਇੱਕ ਫੋਨ ਨੂੰ ਦੋ ਥਾਂ ਤਿੰਨ ਥਾਂ ਸੇਲ ਕੀਤਾ ਜਾਂਦਾ ਹੈਗਾ, ਦੋ ਥਾਂ ਤਾਂ ਹੋ ਹੀ ਜਾਂਦਾ ਹੈਗਾ। ਕਿਵੇਂ ਹੋਈ ਜਾਂਦਾ? ਜਿਵੇਂ ਕੋਈ ਫੋਨ ਹੈ, ਪਹਿਲਾਂ ਇਸੇ ਫੋਨ ਨੂੰ ਬਜਾਜ ਕਰਤਾ, ਜਿਹਨੇ ਲੈਣਾ ਕੋਈ ਹੋਰ ਫੋਨ ਪਾਤਾ, ਇਹ ਫੋਨ ਇਹਨੂੰ ਫੋਨ ਪਹਿਲਾਂ ਤਾਂ ਉਹਨੂੰ ਸੇਲ ਕਰਤਾ, ਦੁਬਾਰਾ ਕੈਸ਼ 'ਚ ਤੁਹਾਨੂੰ ਸੇਲ ਕਰਤਾ। ਆਪਣੇ ਕੋਲ ਇਹ ਚੀਜ਼ ਨਹੀਂ, ਫਰੈਸ਼ ਜਮਾ ਜਮਾ ਫਰੈਸ਼ ਸਟਾਕ, ਬਿਲਕੁਲ ਕੋਈ ਫਰਾਡ ਨਹੀਂ ਭਾਈ, ਵਿਦ GST bill.
ਮਤਲਬ ਫਰਾਡ ਫਰੂਡ ਵਾਲਾ ਕੋਈ ਕੰਮ ਨਹੀਂ, ਸਿੱਧਾ ਵਿਦ GST bill ਸਾਰਾ ਕੁਝ।
ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਐਕਟੀਵੇਟ ਫੋਨ, ਇੱਕ ਵੀ ਫੋਨ ਐਕਟੀਵੇਟ ਨਹੀਂ ਹੋਊਗਾ।
ਤੁਸੀਂ ਆਪਣੇ ਫੋਨ ਦੀ ਮਤਲਬ ਕਿ ਚੈੱਕ ਕਰ ਸਕਦੇ ਹੋ ਆਨਲਾਈਨ
ਮੈਂ ਕਿਹਾ ਜੀ ਬਿਲਕੁਲ ਚੈੱਕ ਕਰਾ ਕੇ ਵੀ ਦਵਾਂਗੇ ਤੇ ਚੈੱਕ ਕਰਾ ਵੀ ਸਕਦੇ ਹੋ ਤੁਸੀਂ।
ਜਦੋਂ ਮਰਜ਼ੀ ਕਰ।
ਇੱਕ ਵੀ ਫੋਨ ਐਕਟੀਵੇਟ ਨਹੀਂ ਨਿਕਲੂਗਾ, ਆਪਣਾ ਸਾਰਾ ਫਰੈਸ਼ ਸਟਾਕ ਮਿਲੂਗਾ।
ਸਾਰਾ
ਜਿਵੇਂ ਹੁਣ ਆਹ ਮਾਡਲ ਆਪਾਂ A5 14,000 ਰੁਪਏ ਦਾ ਦਵਾਂਗੇ, A5 Pro 18,000 ਰੁਪਏ ਰੇਟ ਵੇਚਣ ਦਾ, ਆਪਣੀ ਦੁਕਾਨ ਤੇ ਮਿਲੂਗਾ ਇਹ ਰੇਟ 16,500 ਰੁਪਏ ਦਾ ਸਿਰਫ 16,500। ਮਾਡਲ ਪੁੱਛੀ ਚੱਲਿਓ, ਚਾਹੇ ਜੇ ਕੋਈ ਕਨਫਿਊਜ਼ਨ ਰਹਿ ਜਾਏ ਬਾਈ, WhatsApp ਕਰ ਦਿਓ ਆਪਾਂ ਨੂੰ, ਰੇਟ, ਮਾਡਲ, ਕਿੰਨੇ GB, ਸਾਰੇ ਰੇਟ ਆਪਾਂ ਤੁਹਾਨੂੰ WhatsApp ਕਰਾਂਗੇ। ਇਹ ਵੀ ਚੀਜ਼ ਬਹੁਤ ਜ਼ਰੂਰੀ ਹੈ, ਕਿਉਂਕਿ ਐਕਟੀਵੇਟ ਪੀਸ ਬਹੁਤ ਉਹ ਕਰਦੇ ਪਏ ਲੋਕ, ਜਿਹੜਾ ਫਰਾਡ ਮੇਨ ਹੁੰਦਾ ਪਿਆ।
ਫਰਾਡ ਹੁੰਦਾ ਬਾਈ।
ਸਭ ਤੋਂ ਅੱਗੇ ਆ ਜਾਓ ਵੀਰੇ ਆਪ Samsung ਤੇ, ਜਿਹੜਾ ਸਾਰਿਆਂ ਨਾਲੋਂ ਵੱਡਾ ਫਰਾਡ ਇਹਨਾਂ ਦੇ ਵੱਡੇ ਮਾਡਲਾਂ 'ਚ ਵੀ ਹੋਈ ਜਾਂਦਾ, ਇਹ 'ਚ ਵੀ ਹੋਈ ਜਾਂਦਾ ਹੈਗਾ। ਆਹ ਮਾਡਲ ਹੈਗਾ 10,500 DP ਵਾਲਾ। ਆਪਣਾ ਰੇਟ ਪਹਿਲਾਂ ਵੀ ਪਾਇਆ ਗਿਆ ਸੀ 9700 ਰੁਪਈਆ, ਅੱਜ ਵੀ ਉਵੇਂ ਹੈ, ਕਿਉਂਕਿ 9700 ਹੀ ਹੈ।
ਅੱਛਾ, 9700 ਰੁਪਏ ਹੀ ਆ,
ਕੰਪਨੀ ਨੇ ਕੋਈ ਹੋਰ ਸਕੀਮ ਨਹੀਂ ਦਿੱਤੀ, ਨਹੀਂ ਆਪਾਂ ਹੋਰ ਘਟਾ ਦਿੰਦੇ, ਆਪਾਂ ਆਪਦਾ ਲੈਸ ਤਾਂ ਘਟਤਾ, ਜਾਇਜ਼ ਮਾਰਜਨ ਤੇ ਬਿਲਕੁਲ। ਇਹਦੇ 'ਚ ਫਰਾਡ ਕੀ ਹੋ ਰਿਹਾ ਨਾ ਬਾਈ ਜੀ, ਇਹਦੇ ਨਾਲ ਕੰਪਨੀ ਦਿੰਦੀ ਹੈ ਓਰੀਜਨਲ ਚਾਰਜਰ 1000 ਰੁਪਇਆ, 1000 ਰੁਪਏ ਵਾਲਾ
1050 ਦਾ ਫ੍ਰੀ ਚ
ਚਾਰਜਰ ਕੰਪਨੀ ਦਿੰਦੀ ਹੈ, ਫ੍ਰੀ 'ਚ ਨਹੀਂ। ਇਹ 9700 ਰੁਪਏ ਦਾ ਫੋਨ ਕੰਪਨੀ 300 ਰੁਪਇਆ ਲੈਂਦੀ ਹੈ ਇਹਦਾ, 1050 ਵਾਲੇ ਦਾ।
ਨਾਲ।
ਹੁਣ ਫਰਾਡ ਕੀ ਹੋ ਰਿਹਾ ਇਹਦੇ 'ਚ? ਡੁਪਲੀਕੇਟ ਚਾਰਜਰ ਦਿੱਤਾ ਜਾ ਰਿਹਾ 300 ਰੁਪਏ ਵਾਲਾ, 250 ਵਾਲਾ, 200 ਵਾਲਾ। ਆਪਣਾ 9700 ਪਲੱਸ 300 ਦਾ ਕੰਪਨੀ ਦਾ ਚਾਰਜਰ ਵਿਦ ਇਹਦਾ ਵੀ ਅਲੱਗ ਤੋਂ GST bill, ਇਹਦਾ ਅਲੱਗ ਤੋਂ GST bill.
ਠੀਕ ਹੈ ਜੀ।
ਕਿਉਂਕਿ ਦਿੱਕਤ ਇਹੀ ਆ ਰਹੀ ਹੈ, ਦੇ ਕੇ ਕਸਟਮਰ ਨੂੰ 200 ਰੁਪਏ ਦਾ ਫੋਨ, ਇਹਨੂੰ 9700 ਨੂੰ ਕਹਤਾ 9500 ਰੁਪਿਆ, ਆਪਣਾ 9700 ਪਾਇਆ, ਕਹਿੰਦੇ 9500 ਲੈ ਲਓ। ਪਰ ਇਹ ਚੋਂ ਠੱਗੀ ਵੱਜ ਗਈ ਬਾਈ ਜੀ। ਕਿਵੇਂ ਵੱਜ ਗਈ? ਇਹਦਾ ਰੇਟ ਹੈ ਜਿਹੜਾ ਕੰਪਨੀ ਦਾ, ਸਾਡੀ ਖਰੀਦ ਵੀ 1050 ਹੈ। 1050 ਦਾ ਫੋਨ, ਆਹ ਚਾਰਜਰ ਤੁਹਾਨੂੰ ਦਿੱਤਾ ਕਿਹੜਾ? 200 ਵਾਲਾ। 800 ਐ ਬਚਾ ਲਿਆ। ਉਹ ਇਹਦਾ ਰੇਟ ਸਹੀ 9700 ਪਲੱਸ 300, 10,000 ਰੁਪਿਆ, ਜਿਹੜਾ ਰੇਟ ਜੈਨੂਅਨ ਤੇ ਜਿਹੜੀ ਸਹੀ ਗੱਲ ਹੈ।
ਤਾਂ ਦੋਸਤੋ, ਸਭ ਤੋਂ ਸਸਤਾ ਫੋਨ ਹੈ 5G ਦੇ ਵਿੱਚ, Samsung company ਦਾ A06 5G, 9700 ਰੁਪਏ ਦਾ ਸਿਰਫ ਆਪਣੀ ਦੁਕਾਨ ਤੋਂ ਮਿਲੂਗਾ ਤੁਹਾਨੂੰ, ਹਰਜੀਤ ਟਰੇਡਿੰਗ ਕੰਪਨੀ, ਭਗਤ ਸਿੰਘ ਚੌਂਕ, ਮੇਨ ਰਾਮਪੁਰਾ ਫੂਲ।
5G model. ਦੂਜਾ ਕਿਹਾ ਜੀ 128 ਵਾਲਾ ਵੇਰੀਐਂਟ ਵਿੱਚ ਇਹਦਾ ਕੰਪਲੀਟ, ਜਿਵੇਂ ਆ ਓਰੀਜਨਲ ਚਾਰਜਰ ਨਾਲ ਤੁਹਾਨੂੰ ਦੱਸਿਆ ਗਿਆ, ਕਿਉਂਕਿ ਫਰਾਡ ਹੀ ਇਹ ਚੀਜ਼ਾਂ ਦਾ ਹੋ ਰਿਹਾ ਹੈਗਾ। ਵੈਸੇ ਤਾਂ ਲਿਮਟਿਡ ਮਾਰਜਨ ਹੁੰਦੇ ਆ। ਹੁਣ ਇਹ 10,900 ਰੁਪਏ ਦਾ ਕੰਪਲੀਟ ਪਊਗਾ ਓਰੀਜਨਲ ਚਾਰਜਰ ਨਾਲ। ਜੇ ਡੁਪਲੀਕੇਟ ਚਾਰਜਰ ਨਾਲ ਜਾਓਗੇ ਬਾਈ ਜੀ, ਫਿਰ 10,100 ਹੀ ਰਹਿ ਜਾਂਦਾ ਹੈ। ਕਿਉਂਕਿ ਕੀ ਕਰਦੇ ਆ, ਹੁਣ ਅਸੀਂ 10,900 ਪਾਤਾ, ਅਗਲਾ ਕਹੂ 10,500 ਲਓ ਸਾਡੇ ਤੋਂ। 10,500 ਨਹੀਂ ਵੀਰੇ, 10,500 ਮਿਲਦਾ ਵੀ ਨਹੀਂਗਾ ਕਿਤੋਂ ਵੀ, ਇਹ ਰੇਟ ਹੀ ਨਹੀਂ। ਠੱਗੀ ਕਿੱਥੇ ਆਜੂ ਇਹ ਚ? 1050 ਦੀ ਗੜਬੜੀ 200 ਚ ਆ ਜੂਗੀ। ਬਸ ਤੁਸੀਂ ਸਮਝਦਾਰ ਹੋ, ਬਾਕੀ ਕਿੱਥੇ ਹੋਈ ਗੱਲ। ਇਹ ਓਰੀਜਨਲ ਚਾਰਜਰ ਨਾਲ 10,900, 10,000 ਪੂਰਾ। ਇਹ 128 GB, ਇਹ 64 GB। ਨਾਲ ਇਹਦੀ ਜਿਹੜੀ ਰੈਮ ਹੈ ਐਕਸਟੈਂਡ ਹੁੰਦੀ ਹੈ ਉਹ, ਇਹਦੀ 4 ਨਾਲ 4 ਪਲੱਸ 8 ਹੋ ਜਾਂਦੀ ਹੈ, ਇਹਦੀ 4 ਨਾਲ 4 ਪਲੱਸ 8 ਹੋ ਜਾਂਦੀ ਹੈ। ਕਿਉਂਕਿ ਇਹ ਚੀਜ਼ਾਂ ਬਹੁਤ ਗੜਬੜੀਆਂ ਇਹਨਾਂ 'ਚ ਆ।
ਦੋਨਾਂ ਦੀ।
ਇਹਦਾ 10,900 ਚ ਆਪਾਂ ਦੇ ਰਹੇ ਹਾਂ, ਕੰਪਲੀਟ ਹੈ ਇਹਦੇ ਨਾਲ।
ਫਰਾਡ ਆਇਆ ਬਾਈ।
ਦੁਬਾਰਾ ਸਮਝਾ ਰਿਹਾ ਜੀ, ਇਹ 1000 ਰੁਪਇਆ ਦਾ ਅਡਾਪਟਰ ਹੈਗਾ, ਜਿਹੜਾ ਕਿ ਕੀ ਕਰਦੇ ਆ, 200 ਵਾਲਾ ਦੇ ਕੇ ਇਹਨੂੰ ਕਹਿੰਦੇ 10,500, ਤੁਹਾਨੂੰ 200 ਨਾਲ ਅਡਾਪਟਰ ਦੂਜਾ ਲਾ ਕੇ ਕਹਿੰਦੇ ਆ ਲਓ ਜੀ 10,700 ਦੇਦਾ ਤੁਹਾਨੂੰ। ਨਹੀਂ ਬਾਈ ਜੀ, ਆ 1050 ਰੁਪਏ ਖਰੀਦ ਅਡਾਪਟਰ ਦੀ, ਜਿਹੜਾ ਤੁਹਾਡੇ ਤੋਂ ਰੱਖ ਲਿਆ ਜਾਂਦਾ ਤੇ ਦੂਜਾ ਦੇ ਦਿੱਤਾ ਜਾਂਦਾ ਹੈਗਾ। ਇਸ ਚੀਜ਼ ਨੂੰ ਬਹੁਤ ਧਿਆਨ 'ਚ ਰੱਖਿਓ। ਅਗਲਾ Samsung ਦਾ ਮਾਡਲ ਬਾਈ ਜੀ A16, ਜਿਵੇਂ ਕੰਪਨੀ ਸਕੀਮ ਆ ਉਹ ਮਿਲੂਗੀ, ਜਿਹੜਾ ਕੈਸ਼ ਬੈਕ ਆਊਗਾ ਉਹ ਮਿਲੂਗਾ। ਇਹਦਾ ਰੇਟ 16,500 ਹੈ, ਆਪਣਾ ਰੇਟ 14,800 ਰੁਪਈਆ।
16.5।
ਗਾਰਡ ਕਵਰ ਸਾਰਿਆਂ ਨਾਲ ਲਾ ਕੇ ਦਵਾਂਗੇ ਅਸੀਂ, ਇਹ ਗੱਲ ਪਹਿਲਾਂ ਕੀ ਸਾਰਿਆਂ ਨਾਲ ਲਾ ਕੇ ਦਵਾਂਗੇ।
ਗਾਰਡ ਕਵਰ ਵੀ ਨਾਲ।
ਕੱਲੇ ਕੱਲੇ ਮਾਡਲ ਆ, ਜਮਾ ਫ੍ਰੀ ਵੀਰੇ, ਕੋਈ ਪੈਸਾ ਨਹੀਂ ਉਹਦਾ, ਜਮਾ ਫ੍ਰੀ।
ਤਾਂ ਦੋਸਤੋ, ਗਾਰਡ ਕਵਰ ਹਰੇਕ ਫੋਨ ਨਾਲ ਲਾ ਕੇ ਦੇਣਗੇ। ਗਾਰਡ ਤੇ ਕਵਰ ਬਿਲਕੁਲ ਫ੍ਰੀ ਹੈ। ਤੁਸੀਂ ਜਦੋਂ ਮਰਜ਼ੀ ਆਓ, ਵਿਜ਼ਿਟ ਕਰੋ।
ਮਾਡਲ ਹੋਰ ਬਹੁਤ
ਇਸ ਮਾਡਲ ਦਾ, ਗੈਲੈਕਸੀ A16 5G model ਦਾ ਬਾਜ਼ਾਰ ਦੇ ਵਿੱਚ 16,000 ਰੇਟ ਹੈ, ਪਰ ਆਪਣੇ ਕੋਲ 14,800 ਰੁਪਏ ਦਾ ਇਹ 4+4।
ਨਹੀਂ, 6 GB RAM, 6 extend ਹੁੰਦੀ ਹੈ, 12 GB ਬਣ ਜਾਂਦਾ ਹੈ।
12 GB RAM, 628 ਮਾਡਲ ਹੈ ਇਹ।
6 128 model ਹੈ ਵੈਸੇ, 28 ਮਾਡਲ। ਹਾਂ, ਇਹਦੇ 6 128 ਹੈ ਜੀ, ਇਹ 6 ਨਾਲ 6 ਪਲੱਸ ਹੋ ਜਾਂਦੀ ਹੈ ਕੰਪਨੀ ਵੱਲੋਂ ਵੀ software ਹੈ ਕੋਈ ਵੀ, 12 GB RAM ਬਣ ਜਾਂਦਾ ਹੈਗਾ ਇਹ।
12 GB
ਇਹਦੇ ਚ ਬਾਈ ਜੀ ਮਾਡਲ ਸਾਡੇ ਕੋਲ ਹੋਰ ਵੀ ਹੈ, ਸਾਰਿਆਂ ਦੇ ਰੇਟ ਪਾ ਦਈਏ ਨਾਲ, ਵੀਡੀਓ ਬਹੁਤ ਲੰਮੀ ਬਣ ਜਾਂਦੀ ਹੈ। ਮੇਨ ਜਿਹੜਾ ਫੰਡਾ ਹੁੰਦਾ ਪਿਆ, ਸਾਰੇ ਮਾਡਲ ਤਕਰੀਬਨ ਵੱਡੇ ਮਾਡਲਾਂ 'ਚ ਕੀ ਚੱਲਦਾ ਪਿਆ ਨਾ, ਬਜਾਜ ਕਰਕੇ ਨਾ ਬਾਈ ਜੀ, ਜਿਵੇਂ ਤੁਸੀਂ ਆਈਫੋਨ ਲੈਣਾ ਹੈਗਾ, ਆਈਫੋਨ ਕਰਤਾ, ਮੰਨ ਲਓ ਆਈਫੋਨ ਆਏਗਾ 40,000 ਰੁਪਏ ਦਾ ਆਈਫੋਨ ਹੈ, ਇਹਦਾ ਵੱਡਾ ਮਾਡਲ ਪਾਓ ਸੈਮਸੰਗ ਦਾ, ਉਹਨੂੰ ਬਜਾਜ ਕਰ ਦਿਓ, ਉਹ ਚ 5000 ਰੁਪਏ ਮਾਰਜਨ ਰੱਖ ਲਿਆ ਜਾਂਦਾ ਹੈਗਾ ਬਜਾਜ ਕਰਕੇ, ਜਿਹੜਾ ਕੰਮ ਮੇਨ ਹੋਈ ਜਾਂਦਾ। ਜਿਵੇਂ ਹੁਣ A26 ਹੈਗਾ, A36 ਹੈਗਾ, ਇਹਨਾਂ ਮਾਡਲਾਂ 'ਚ ਮੋਸਟਲੀ ਇਹੀ ਹੋਈ ਜਾਂਦਾ ਹੈਗਾ।
ਫਰਾਡਿੰਗ ਹੋ ਜਾਂਦੀ।
ਫਰਾਡਿੰਗ ਕਿਵੇਂ ਹੋਈ ਜਾਂਦੀ ਹੈ? ਤੁਸੀਂ ਆਏ ਮੇਰੇ ਕੋਲ, ਮੈਂ ਆਈਫੋਨ ਲੈਣਾ ਹੈ। ਮੈਂ ਕੋਈ ਠੀਕ ਹੈ ਜੀ ਦੇ ਦਿੰਦੇ ਆ, ਕਿਸ਼ਤਾਂ ਤੇ ਲੈਣਾ ਹੈ। ਕਿਸ਼ਤਾਂ ਦੇ ਆਈਫੋਨ ਹੁੰਦਾ ਹੀ ਨਹੀਂ ਵੈਸੇ ਤਾਂ। ਆਹ ਫੋਨ ਚੱਕਿਆ ਜੀ 26,000 ਵਾਲਾ, ਇਹਨੂੰ ਕੀ ਕੀਤਾ ਜੀ, ਤੁਹਾਨੂੰ 22,000 ਦਾ ਆਈਫੋਨ ਦੇਣਾ, ਉਹਨੂੰ ਪਤਾ ਉਹ ਚ 5000 4000 ਮਾਰਜਨ ਰੱਖ ਲਿਆ। ਇੱਕ ਥਾਂ ਵਿਕ ਗਿਆ ਫੋਨ ਜੀ, ਉਹ ਸੇਲ ਹੋ ਗਿਆ ਆਟੋਮੈਟਿਕ। ਦੂਜੇ ਦੇ ਕੀ ਹੁੰਦਾ ਹੈਗਾ ਫਿਰ, ਉਹਨੂੰ ਫੋਨ ਨੂੰ ਮਾਰਕੀਟ ਪ੍ਰਾਈਸ ਉਹਦਾ 26,000 ਹੀ ਹੁੰਦਾ ਹੈਗਾ, ਤੁਹਾਨੂੰ ਕਹਿਣਗੇ 25,000 ਚ ਲੈ ਜਾਓ। ਕਾਰਨ ਕੀ, ਉਹਨੂੰ 2-2 ਮਹੀਨੇ ਕਰੇ ਵੇ ਨੂੰ, ਵਿਆਜ ਵੀ ਕਰੇ ਵੇ ਨੂੰ ਹੋ ਜਾਂਦੇ 2-2 ਮਹੀਨੇ। ਹੁਣ ਜਿਹੜਾ ਬੰਦਾ ਪਹਿਲਾਂ ਆਈਫੋਨ ਲੈ ਗਿਆ ਇਹਦੇ ਤੇ, ਪਹਿਲੀ ਵਾਰ ਉਹ ਵਿਕ ਗਿਆ, ਦੂਜੀ ਵਾਰੀ ਤੁਹਾਨੂੰ ਕੈਸ਼ ਤੇ ਵੇਚਤਾ ਇਹਨਾਂ ਨੇ।
ਲੈ ਕੇ
ਫਰਾਡ, ਪੂਰਾ ਵੱਡਾ
ਫਰਾਡਿੰਗ ਹੋ ਜਾਂਦੀ।
ਨਾਲੇ ਉਹਦੇ ਵਿੱਚ ਤੁਹਾਡੀ ਗਰੰਟੀ ਦਾ ਵੀ ਫਰਕ ਪੈਂਦਾ ਵਾ ਵੀ ਜੇ ਤੁਹਾਨੂੰ ਕੋਈ ਗਰੰਟੀ ਕੰਪਨੀ ਵੱਲੋਂ ਫਿਰ ਨਹੀਂ ਮਿਲਦੀ ਉਸ ਤਰ੍ਹਾਂ ਦੀ 2 ਮਹੀਨੇ ਦੀ।
ਫਰਾਡ ਹੈਗਾ ਇਹ। ਉਹ ਤਾਂ ਪੈਣੀ ਪੈਣਾ ਵਿੱਕੀ ਬਾਈ। ਇੱਕ ਹੋਰ ਵੀ ਗੱਲ ਹੈ, ਜਿੰਨੇ ਆਪਣੇ ਫੋਨ ਹੈ, ਕੰਪਨੀ ਦਾ ਡੀਓ ਪੀਰੀਅਡ ਹੁੰਦਾ ਇਹਦੇ ਚ।
ਠੀਕ ਹੈ ਜੀ।
ਡੀਓ ਪੀਰੀਅਡ ਚ ਕੀ ਹੁੰਦਾ ਵੀ ਕੰਪਨੀ ਨਵਾਂ ਫੋਨ ਦਿੰਦੀ ਹੈ ਪਹਿਲੇ, ਜਿਵੇਂ ਇਹ ਕੰਪਨੀ ਦਾ 15 ਦਿਨਾਂ ਦਾ ਹੈਗਾ, ਕਿਸੇ ਕੰਪਨੀ ਦਾ 30 ਦਿਨਾਂ ਦਾ ਹੈਗਾ। ਉਹ ਚ ਕੀ ਹੈ, ਜੇ ਫੋਨ ਰਿਪੇਅਰ ਲਈ ਨਵਾਂ ਫੋਨ ਚ ਕੋਈ ਪ੍ਰੋਬਲਮ ਆ ਜਾਂਦੀ ਹੈ, 14 ਦਿਨਾਂ ਚ ਮੰਨ ਲਓ ਇਹ ਚ ਪ੍ਰੋਬਲਮ ਆ ਗਈ ਤੇ ਉਹ ਫੋਨ 'ਚ ਖਰਾਬੀ ਪੈ ਗਈ, ਖੋਲ੍ਹਣਾ ਪੈ ਗਿਆ ਫੋਨ, ਖੋਲ੍ਹਣਾ ਪੈ ਗਿਆ, ਤਾਂ ਚਾਹੇ ਉਹ ਮਾਈਕ ਲਈ ਖੋਲ੍ਹਣਾ ਪੈ ਗਿਆ, ਕੰਪਨੀ ਦਾ ਡੀਓ ਬਣਾਉਂਦੀ ਆ ਤੇ ਤੁਹਾਨੂੰ ਵੀ ਸਾਡੇ ਕੋਲੋਂ ਡੱਬਾ ਬੰਦ ਨਵਾਂ ਮਿਲੂਗਾ। ਜਦ ਕਿ ਆਨਲਾਈਨ ਫੋਨਾਂ 'ਚ ਇਹ ਕੁਝ ਨਹੀਂ ਹੁੰਦਾ, ਕਿਉਂਕਿ ਮੋਸਟਲੀ ਫੋਨ ਹੁਣ M35 ਲਾ ਲਓ, ਜਿਹੜਾ ਕੰਪਨੀ ਦਾ ਰੇਟ ਹੈ ਉਹਦਾ ਹੈਗਾ 17,000 ਰੁਪਏ ਰੇਟ ਹੈ ਬਾਈ ਜੀ, 17,000।
17,000 ਰੁਪਏ।
ਵਿਕੇ ਬਾਜ਼ਾਰ 'ਚ ਕੀ ਜਾਂਦਾ, 12,000, 13,000, 14,000 ਵੀ ਲਾਈ ਜਾਂਦੇ ਆ, ਪਰ ਉਹ 12,000 ਵਾਲਾ ਮਾਡਲ ਆਨਲਾਈਨ ਹੈ, ਡੱਬਾ ਬੰਦ ਹੈ, ਐਕਟੀਵੇਟ ਫੋਨ ਹੈ। ਜੇ ਤੁਹਾਡੇ ਤੋਂ ਚੈੱਕ ਨਹੀਂ ਹੁੰਦਾ, ਅਸੀਂ ਕਰਾ ਕੇ ਦੇਵਾਂਗੇ। ਕੋਈ 14,000 ਚ ਵੀ ਲਾ ਦਿੰਦਾ ਉਹਨੂੰ ਐਕਟੀਵੇਟ ਨੂੰ, ਕੋਈ 15,000 ਚ ਵੀ ਲਾਈ ਜਾਂਦਾ। ਉਹਦੀ ਦਿੱਕਤ ਬੜੀ ਹੈ, ਕੱਲ ਨੂੰ ਤੁਹਾਨੂੰ ਪਤਾ ਨਹੀਂ, ਤੁਸੀਂ ਡੱਬਾ ਬੰਦ ਦੇਖ ਕੇ ਲੈ ਲਿਆ, ਪਰ ਉਹ ਅਸਲੀਅਤ ਚ ਐਕਟੀਵੇਟ ਹੈ, 3-3 ਮਹੀਨੇ ਚੱਲੇ ਹੋਏ ਫੋਨ, ਡੱਬੇ ਬੰਦ।
ਮੋਬਾਈਲ ਲੈਣ ਤੋਂ ਪਹਿਲਾਂ ਇੱਕ ਵਾਰੀ ਇਹ ਵੀਡੀਓ ਜ਼ਰੂਰ ਦੇਖ ਲਿਓ ਤੁਸੀਂ।
ਹਾਂ, ਸਾਡੀ ਜ਼ਿੰਮੇਵਾਰੀ ਹੈ ਜਿਹੜੀ ਗੱਲ ਕਹੀ ਜਾਂਦੇ ਆ।
ਤੁਹਾਨੂੰ
ਕੰਪਨੀ ਦਾ ਰੇਟ 16-17,000 ਰੁਪਏ ਬਾਈ ਜੀ, ਤੇ ਵਿਕੀ ਜਾਂਦਾ ਉਹ 13-14,000 ਚ ਨਹੀਂ ਹੋ ਸਕਦਾ, ਪੋਸੀਬਲ ਹੀ ਨਹੀਂ। ਆਨਲਾਈਨ ਦਾ ਮਾਡਲ ਆ ਉਹ, ਡੱਬਾ ਬੰਦ ਐਕਟੀਵੇਟ ਫੋਨ ਆਏ ਹੋਏ ਆ, ਸੀਲ ਪੈਕ। ਤੁਸੀਂ ਕਹੋਗੇ ਸੀਲ ਪੈਕ ਲੈਣਾ, ਚੱਲੇ ਹੋਏ ਫੋਨ ਆ ਉਹ 3-3 ਮਹੀਨੇ ਹੋ ਸਕਦਾ, 2 ਮਹੀਨੇ, ਕੋਈ 15 ਦਿਨ, ਕਿਸੇ ਨੂੰ ਦੀਵਾਲੀ ਵੇਲੇ ਦਾ ਵੀ ਹੋ ਸਕਦਾ 7-7 8-8 ਮਹੀਨੇ।
ਬਾਈ ਇਹ ਚੀਜ਼ ਦਾ ਬਹੁਤ ਧਿਆਨ ਰੱਖੋ, ਆਪਾਂ ਨੂੰ ਬਿਨਾਂ ਦੱਸੇ ਵੇਚੇ ਜਾ ਰਹੇ ਆ। ਜਿਹੜੀ ਗੱਲ ਆ, ਸਾਡਾ ਇੱਕ ਵੀ ਪੀਸ ਐਕਟੀਵੇਟ ਨਹੀਂ ਹੋਊਗਾ। ਜੇ ਤੁਸੀਂ ਲੈਣਾ ਚਾਹੋਗੇ, ਸਭ ਕੁਝ ਅਸੀਂ ਦੱਸ ਕੇ ਦਵਾਂਗੇ ਵੀ ਆਹ ਚੀਜ਼ ਐ ਮਿਲਦੀ ਹੈ, ਕੋਈ ਫਰਾਡ ਨਹੀਂ ਹੋਊਗਾ, ਇਹ ਚੀਜ਼ ਦੀ ਜ਼ਿੰਮੇਵਾਰੀ ਹੈ ਆਪਣੀ।
ਤੇ ਬਾਈ ਜੇ ਕਿਸੇ ਨੇ ਆਈਫੋਨ ਵਗੈਰਾ, ਆਈਫੋਨ ਵੀ ਆ ਜਾਂਦੇ?
ਆਈਫੋਨ ਬਾਈ ਜੀ ਆਪਣੇ ਆਉਣ ਵਾਲੇ, ਉਹਦੇ ਵੀ ਰੇਟ ਆਪਾਂ ਨਾਲ ਹੀ ਪਾ ਦਿੰਦੇ ਵੀਡੀਓ 'ਚ, ਕੱਲੇ ਕੱਲੇ ਮਾਡਲ ਦਾ ਰੇਟ ਪਾਵਾਂਗੇ ਆਪਾਂ।
ਆਈਫੋਨ ਦਾ ਸਟਾਕ ਆਉਣ ਵਾਲਾ।
ਸਟਾਕ ਆਉਣ ਵਾਲਾ ਹੈਗਾ, ਪੁਰਾਣੇ ਲੋ ਨਵੇਂ ਲੋ, ਜਿਹੜੀ ਗੱਲ ਉਹ ਕਹਿ ਕੇ ਦਵਾਂਗੇ ਵੀ ਇਹਦਾ ਚੇਂਜ ਹੈ ਤੇ ਆਹ ਚੇਂਜ ਨਹੀਂ, ਸਾਫ ਸੁਥਰਾ ਕੰਮ ਜਮਾ, ਕਿਉਂਕਿ ਵੀਡੀਓ ਉਵੇਂ ਰਹਿਣੀ ਹੈ, ਵੀਡੀਓ ਨਹੀਂ ਹੋਣੀ। ਕੱਲ ਨੂੰ ਜੇ ਅਸੀਂ ਕਿਸੇ ਨੂੰ ਮਾੜੀ ਚੀਜ਼ ਦੇਤੀ ਜਾਂ ਗਲਤ ਦੇਤੀ, ਤੁਸੀਂ ਸਾਨੂੰ ਕਮੈਂਟ ਕਰਕੇ ਲਾਂਭਾ ਦੇ ਸਕਦੇ ਹੋ ਵੀ ਮਾੜੀ ਦੇਤੀ ਅਸੀਂ, ਕਿਉਂਕਿ ਗਲਤ ਕਰਨਾ ਨਹੀਂ ਤੇ ਗਲਤ ਹੋਣ ਵੀ ਨਹੀਂ ਦੇਣਾ। ਸਾਰਾ ਉਵੇਂ ਦੱਸ ਕੇ ਦਵਾਂਗੇ। ਮੇਨ ਫਰਾਡ ਜਿਹੜਾ ਤੁਹਾਨੂੰ ਉਹ ਸਾਰਾ ਦੱਸਦਾ ਅਸੀਂ, ਉਹਨੂੰ ਜ਼ਰੂਰ ਚੈੱਕ ਕਰਿਓ ਜੇ ਕਿਸੇ।